ਸੱਜੇ ਸੀਰੀਅਸ ਹੋ ਜਾਓ ਆਪਾਂ ਜ਼ਿੰਦਗੀ ਸੀਰੀਅਸ ਨਹੀਂ ਹੋਣਾ 15 ਦਿਨ ਹੋ ਗਏ ਹਾੜਾਂ ਨੂੰ ਬਾਜਾ ਸਾਹਿਬ 15 ਦਿਨ ਹੋ ਗਏ ਹਾੜਾਂ ਨੂੰ ਝੇਰ ਨੂੰ ਡੈਸ ਕਰੋ ਝੇਰ ਨੂੰ ਸਾਹਿਬ ਜੀ ਗੱਲ ਸੁਣ ਲਓ ਜੀ ਇਹ ਸਾਨੂੰ ਬਖੌਲ ਕਰਦੇ ਆ 15 ਦਿਨ ਹੋ ਗਏ ਹਾੜਾਂ ਨੂੰ ਇਹ ਸੁਲਤਾਨ ਕੋ ਲੋਧੀ ਗਏ ਬੰਬੂ ਗਾਂਦ ਤੇ ਚੜ ਕੇ ਇਹਨਾਂ ਦੇ ਪੈਰ ਨੂੰ ਇੱਕ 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 ਪਾ ਮਿੱਟੀ ਨਹੀਂ ਲੱਗੀ ਮੈਂ ਕਿਕਾ ਸਾਹਿਬ ਮੈਂ ਕਹਿਣ ਲੱਗਾ ਸੀਗਾ ਜੀ ਮੈਂ ਵਿਧਾਨ ਸਭਾ ਹਲਕਾ ਜਨਾਲੇ ਤੋਂ ਇਸ ਸਦਨ ਦੇ ਵਿੱਚ ਨਮਾਇਦਗੀ ਕਰਦਾ ਜੀ ਵਿਧਾਨ ਸਭਾ ਹਲਕਾ ਜਨਾਲਾ ਦੇਦਾ ਬਾਬਾ ਨਾਨਕ ਰਾਜਾ ਸਾਂਸੀ ਅਟਾਰੀ ਤਦਨਤਾ ਖੇਮਕਰ ਫਰੋਜਪੁਰ ਫਾਜ਼ਲ ਕਾ ਇਸਾ ਦੇ ਹਲਕੇ ਨੇ ਜਿਹੜੇ ਜਦੋਂ ਪਾਤ ਪਾਤ ਦੀਆਂ ਜੰਗਾਂ ਲੱਗਦੀਆਂ ਅਸੀਦ ਸਾਹਿਬ ਆਪਣਾ ਰਨਿੰਗ ਕਮੈਂਟਰੀ ਨਾ ਕੀਤੀ ਜਾਵੇ ਫਿਰ ਪਲੀਜ਼ ਜੀ ਸਾਡੀ ਸੀਰੀਅਸ ਹੋ ਜਾਓ ਆਪਾਂ ਜ਼ਿੰਦਗੀ ਸੀਰੀਅਸ ਨਹੀਂ ਹੋਣਾ 15 ਦਿਨ ਹੋ ਗਏ ਹਾੜਾਂ ਨੂੰ ਬਾਜਾ ਸਾਹਿਬ 15 ਦਿਨ ਹੋ ਗਏ ਹਾੜਾਂ ਨੂੰ ਝੇਰ ਨੂੰ ਟੈਸਟ ਕਰੋ ਝੇਰ ਨੂੰ ਸਾਡੀ ਵੀ ਗੱਲ ਸੁਣ ਲੋ ਜੀ ਇਹ ਸਾਨੂੰ ਬਖੌਲ ਕਰਦੇ ਆ 15 ਦਿਨ ਹੋ ਗਏ ਹਾੜਾਂ ਨੂੰ ਇਹ ਸੁਲਤਾਨ ਕੋ ਲੋਧੀ ਗਏ ਪੰਬੂ ਗਾਂ ਤੇ ਚੜ ਕੇ ਇਹਨਾਂ ਦੇ ਪੈਰ ਨੂੰ ਇੱਕ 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 ਪਾ ਮਿੱਟੀ ਨੂੰ ਲੱਗੀ ਆ ਬੈਠੋ ਆਪ ਵੀ ਜਾ ਬੈਠਾ ਜਿਹੜਾ ਕਹਿੰਦਾ ਚਾਚਾ ਮੇਰੇ ਲੈ ਟਿਮ ਕੰਪਲੀਟ ਉਧਰ ਗਿਆ ਕਹਿੰਦਾ ਜਾਂਦਾ ਯਾਰ ਲੈ ਟਿਮ ਬੈਠੋ ਜਾ ਚੜ ਕੇ ਅਹੀਂ ਚੜਕ ਨਹੀਂ ਜਾਣਾ ਅਹੀਂ ਚੜਕ ਨਹੀਂ ਜਾਣਾ ਉਹ ਤੁਸੀਂ ਬੈਠੋ ਯਾਰ ਜਦ ਤੁਸੀਂ ਚਾਹਦੇ ਸੁਰਦਾ ਵੀ ਕੇ ਨੜ ਹਿੱਟ ਜਾਵੇ ਸਭ ਦੇਖੋ ਕੇ ਨੜ ਕਰੋ ਸਾਵੇ ਸਦਨ ਜਿਹੜਾ ਇਹ ਬਹੁਤ ਬਹੁਤ ਵੱਡੇ ਏਜੰਡੇ ਵਾਸਤੇ ਸੱਦਿਆ ਗਿਆ ਸੀਗਾ ਪਰ ਮੇਸ਼ਾ ਦੀ ਤਰ੍ਹਾਂ ਜਿਹੜੇ ਸਮਝਦੇ ਕਿ ਅਸੀਂ ਜੰਮੇ ਹੀ ਸਿਆਣੇ ਆ ਜਿਹੜੇ ਸਮਝਿਆ ਤੇ ਸਾਡੇ ਤੋਂ ਬਿਨਾ ਅਕਲ ਕਾਨੂੰਨੀ ਸਰ ਹਰ ਗੱਲ ਤੇ ਸਾਨੂੰ ਟਿੱਚਰਾ ਕਰਦੇ ਆ ਮਖੌਲ ਕਰਦੇ ਆ ਸਰ ਬਹੁਤ ਮਖੌਲ ਕਰਦੇ ਆ ਬਹੁਤ ਬਹੁਤ ਗੱਤ ਕਹਿੰਦੇ ਆ ਪਰ ਮੈਂ ਤੇ ਆਪਣੇ ਆਪਣੇ ਇਹਦੀ ਇਹਦੀ ਗੱਲ ਕਰਨਾ ਚਾਹੁੰਦਾ ਹਾਂ ਅਜ ਨਾਲੇ ਦੀ ਪੰਜਾਬ ਦੀ ਵੀ ਕਹਿਣਾ ਚਾਹੁੰਦਾ ਅਜ ਨਾਲਾ ਸਰ ਸਵਾਦ ਦੇ ਉੱਤੇ ਆ ਅਸੀਂ ਜੰਗਾ ਦੀ ਮਾਦਵੀ ਚੱਲਦੇ ਆ ਅਸੀਂ ਸਭ ਜਿਹੜਾ ਹੜ ਆਉਂਦੇ ਆ 1988 ਦੇ ਵਿੱਚ 23 ਦੇ ਵਿੱਚ ਹੋ ਜਿਹੜਾ ਹੜਾਂ ਦੇ ਵਿੱਚ ਨੁਕਸਾਨ ਹੋਇਆ ਸਭ ਮੈਨੂੰ ਦੁੱਖ ਹੈ ਗੱਲ ਤੇ ਉਹ ਕਰਨੀ ਚਾਹੀਦੀ ਸੀਗੀ ਸਪੀਕਰ ਸਾਹਿਬ ਕੋਨੇਵਾ ਮਾਸੀ ਵਾਲਾ ਸਿੰਘੋ ਕੇ ਨਿਸੋ ਕੇ ਜੱਟਾ ਪਛਿਆ ਸਜਾਦਾ ਰੂੜੇਵਾ ਨੰਗਲ ਸੋ ਦਰਿਆ ਬੂਸਾ ਬਲਕ ਬੂਨਾ ਸਭ ਮੈਂ ਤੁਹਾਨੂੰ ਫੋਟੋਗ੍ਰਾਫੀ ਪਿੰਡ ਇੱਕ ਮੈਂ ਦੇ ਚੇਦਣਾ ਉਹ ਲੋਕ ਅੱਜ ਸਦਨ ਦੇਖ ਰਿਹਾ ਜਿੰਨਾਂ ਦੀਆਂ ਜ਼ਮੀਨਾਂ ਦੇ ਵਿੱਚ 8-8 ਫੁੱਟ ਦੇਤ ਆ ਗਈ ਹੈ ਸਾਦਾ ਸਦਨ ਨਾਲ ਦੇਖ ਰਿਹਾ ਕਿ ਸਦਨ ਨਾਲ ਸਾਡੇ ਨਾਲ ਕੀ ਫੈਸਲਾ ਕਰਦਾ। ਉਹ ਸਦਨ ਚ ਕੀ ਹੋ ਰਿਹਾ? ਸਦਨ ਚ ਲਖੋ ਕੀ ਹੋਗਾ? ਦੋਸ਼ ਲਾਵੇ ਸਭ। ਦੋਸ਼ ਤੇ ਦੋਸ਼। ਆਹ ਕਾਹਦਾ ਜੀ? ਤੁਸੀਂ ਆਹ ਕਰਤਾ ਜੀ। ਸਾਡਾ ਪੜਾ ਨੀ ਕਦੀ ਲੈ ਕੇ ਆ ਕੋ ਕਿ ਤੁਸੀਂ ਕੀ ਕੀਤਾ? ਤੁਸੀਂ ਹਮੇਸ਼ਾ ਹੁੰਦੇ ਹੋ। ਤੁਸੀਂ ਆਹ ਕਰਤਾ, ਗੁਲਬਸਬ ਨੇ ਆਹ ਕਰਤਾ, ਫਲਾਣੇ ਨੇ ਆਹ ਕਰਤਾ। ਮੇਰੀ ਬੇਨਤੀ ਆ ਸਰ। ਇੰਨਾ ਪਿੰਡਾਂ ਦੇ ਵਿੱਚ ਹਯਾਰਾ ਇੱਕਰ ਜਬੀਤ ਸਰ ਅਵੇਦ ਕਾ ਕੀ ਹਥੇ ਮਾਨੂੰਥਲ ਬਣ ਗਿਆ ਸਦਮਾ ਚੇਤੇ ਹੋਊਗਾ ਤੁਹਾਨੂੰ ਸਪੀਕਰ ਸਾਹਿਬ ਮੈਂ ਪਿਛਲੀ ਇੱਕ ਵਿਧਾਨ ਸਭਾ ਦੇ ਵਿੱਚ ਇੱਕ ਮੁੱਦਾ ਠਾਉਣ ਲੱਗਾ ਸੀਗਾ ਮੈਂ ਮੰਤਰੀ ਸੀਗਾ ਤੁਸੀਂ ਵੀ ਮੈਨੂੰ ਕਹਿ ਦਿੱਤਾ ਕਿ ਬੈਠ ਜਾਓ ਮੈਂ ਬੈਠ ਗਿਆ ਮੈਂ ਉਸ ਸਮੇਂ ਕਿਹਾ ਸੀਗਾ ਕੰਡਿਆ ਵਾਲੀ ਤਾਰ ਤੋਂ ਪਾਰ ਰਹਿਦਾ ਕਿਸਾਨ ਓਨੂੰ ਸਰ ਬਿਜਲੀ ਦਾ ਕਨੈਕਸ਼ਨ ਚਾਹੀਦਾ ਓਹ ਪਾਣੀ ਕਿੱਥੋਂ ਲਾਵੇ ਤੇ ਸਨੇਗਲ ਨਹੀਂ ਸੁਣੀ ਐਦਾਂ ਹੀ ਮਖੌਲ ਤਾਂ ਆ ਗਿਆ ਸੀਗਾ ਐਦਾਂ ਮਜ਼ਾਦ ਆ ਗਿਆ ਸੀਗਾ ਜਿੰਨਾ ਮਰਜ਼ੀ ਮਜ਼ਾਕ ਨਾਲੋ ਜਿੰਨਾ ਮਰਜ਼ੀ ਮਜ਼ਾਕ ਕਰੀ ਜਾਓ ਅਸੀਂ ਲੋਕਾਂ ਦੀ ਲੜਾਈ ਲੜਾਂ ਸਭ ਲੋਕਾਂ ਲਈ ਲੜਾਂਗੇ ਮੈਂ ਕਿਹਾ ਸੀਗਾ ਆਸਨ ਜਾ ਕੇ ਦੇਖੋ ਹਾਊਸ ਦੀ ਇੱਕ ਕਮੇਟੀ ਬਣਾਓ ਵਦਾਨ ਸਵਾ ਦੀ ਇੱਕ ਕਮੇਟੀ ਬਣਾਓ ਵਾਦੀ ਦੇ ਦਰਿਆ ਦੇ ਕੰਢੇ ਦੇ ਉੱਤੇ ਜਿਹੜੀ ਜ਼ਮੀਨ ਮਾਲੂਥਲ ਬਣ ਗਈ ਆ والیوال کون کتنے گا کیندر ابھی کہہ رہے سکے سر گوجنی ٹھاسی جی بھی گئی ہے ٹھاسی دے سب تھی ہے سارے مدد سرکار نے حل کرنا سا ابھی بار بار کہیں کہخل دا جی کہ بارڈر تہ لڑ جی بارڈر بہن ہیں چار مہینے پہلے دی جنگ دیں ساڑا ہوا سا ਉਨ ਫੇਰ ਦਵਾਦਾ ਸਦਾ ਸਰ ਸਭ ਕੁਝ ਉੱਜੜ ਗਿਆ ਸਾਡੇ ਸਾਡੇ ਟਰੈਕਟਰ ਸਾਜੀ ਤੁਸੀਂ ਫਸਲਾ ਫਸਲਾ ਜਿਹੜੀਏ ਖੁਰਦ ਗਿਆ ਵੇਖੇ ਆਣ ਗਿਆ ਅਜ ਨਾਲੇ ਦੀ ਧਰਤੀ ਦੇ ਉੱਤੇ ਟਰੈਕਟਰ ਟਾਲੀਆਂ ਤੰਬਾਈਆਂ ਹੱਲਾ ਸਭ ਲੋਕਾਂ ਦੇ ਘਰ ਆਣ ਗਏ ਲੋਕਾਂ ਦੇ ਘਰ ਆਣ ਗਏ ਸਭ ਗਰੀਬਾਂ ਦੇ ਘਰ ਆਣ ਗਏ ਫਸਲਾ ਆਣ ਗਿਆ ਕਮਾਣ ਆਣ ਗਏ ਤੇ ਲੋਕ ਜਿਹੜੇ ਕਮਨ ਲੱਗਿਆ ਕਿ ਵੋਟਾਂ ਕਿੱਦਾ ਬਣਨੀਆਂ ਉੱਥੇ ਲੋਕਾਂ ਨੂੰ ਚਿੰਤਾ ਕਿ ਸਾਡੇ ਘਰ ਕਿਤਾ ਬਣ ਸਾਨੂੰ ਮੌਜਾ ਕਿੱਦਾਂ ਮਿਲੇ ਕੌਣ ਦੇਊਗਾ ਮੌਜਾ 20 ਲੱਖ ਦਾ ਕਿਲਾ ਸੀ ਉਥੇ 20 ਲੱਖ ਦਾ ਸਰ ਕਿਲਾ ਸੀਗਾ ਜਿੱਥੇ ਅੱਜ 8-8 ਫੁੱਟ ਦੇ ਚੜ ਗਿਆ ਮੈਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕੀਤੀ ਸੀਗੀ ਮਾਝੋਕ ਸਦਾ ਭਗਵੰਤ ਸਿੰਘ ਮਾਨ ਜੀ ਤੁ ਮੈਂ ਇਹਨੂੰ ਕਿਹਾ ਸੀਗਾ ਮੈਂ ਵੀ ਤੁਹਾਡੇ ਹਲਕੇ ਜਾ ਕੇ ਆਇਆ ਹਾਂ ਆਪ ਵੀ ਜਾ ਕੇ ਆਏ ਹੋ ਤੁਸੀਂ ਬਹੁਤ ਉਥੇ ਸੇਵਾ ਕੀਤੀ ਐ ਬੜਾ ਕੰਮ ਕੀਤਾ ਬੜਾ ਦਰਦ ਐ ਮੈਂ ਸਮਾਧ ਇਸ ਗੱਲ ਨਾਲ ਲੇਕਿਨ ਹੁਣ ਸਮੇਂ ਦੀ ਕਮੀ ਹੈ ਵਾਈਂਡ ਅਪ ਕਰ ਲੋ ਮੈਂ ਮੇਰਾ ਦਿਲੀ ਕਰਦਾ ਰੋਕਣ ਨੂੰ ਲੇਕਿਨ ਸਾਰਿਆਂ ਨੇ ਬੋਲਣਾ ਮੈਂ ਸਭ ਦੋ ਤਿੰਨ ਗੱਲਾਂ ਕਹ ਦੀਆਂ ਅਸੀਂ ਅਸੀਂ ਸਾਬ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕੀਤੀ ਸੀਗੀ ਤੇ ਜਿਸ ਦਾ ਖੇਤ ਉਸ ਦੀ ਦੇਪ ਪਾਲਸੀ ਲਾਗੂ ਕੀਤੀ ਜਾਵੇ ਮੁੱਖ ਮੰਤਰੀ ਸਾਹਿਬ ਨੇ ਲਾਗੂ ਕਰਤੀ ਕਿਸਾਨ ਆਪਣੀਆਂ ਜ਼ਮੀਨਾਂ ਤੋਂ ਰਹਿਤ ਕੱਢ ਰਹੇ ਅਸਲ ਕੰਦਿਆ ਦੀ ਤਾਰ ਤੋਂ ਬਾਅਦ ਕਿਤੇ ਬੀਐਸਐਫ ਦੇ ਗੇਟ ਲੱਗੇ ਆ ਸੱਤ ਸੱਤ ਫੁੱਟ ਦੇ ਗੇਟ ਸਾਡੇ ਨੂੰ ਪੁੱਛੋ ਕਿੱਦਾਂ ਨਿਕਲੂਗੀ ਉਹ ਕਿੰਨੇ ਸਰਕਾਰ ਦੇ ਅੰਦਰ ਆਉਂਗੇ ਆ ਜੋ ਸਾਡੇ ਦੇ ਕਾਨੂੰਨ ਲਾਗੂ ਕਰਦੇ ਆ ਕਹਿੰਦੇ ਤੁਸੀਂ 50 ਕਿਲੋਮੀਟਰ ਦੇ ਘੇਰੇ ਚਾਹੁੰਦੇ ਹੋ 50 ਕਿਲੋਮੀਟਰ ਬੀਐਸਐਫ ਦੇ ਅੰਦਰ ਆਉਂਦੇ ਹੋ ਸੱਦ ਹੋਣੀ ਅਸੀਂ ਆਉਂਦੇ ਹੁਣ ਕਿੱਥੇ ਕਹਿੰਦੇ ਸਰਕਾਰ ਸਾਹਿਬ ਹੁਣ ਕਿੰਨੇ ਸਰਕਾਰ ਕਿੱਥੇ ਆ ਹੁਣ ਕਿੱਥੇ ਆ ਕਿੰਨੇ ਦੇਣਾ ਸਾਨੂੰ 20 ਲੱਖ ਰੁਪਇਆ ਪੱਕੇਲੇ ਦਾ ਕਿੰਨੇ ਦੇਣਾ ਸਭ ਉੱਥੇ ਹਜਾਰਾਂ ਇੱਕ ਰਵੀ ਗੁਰਗੀ ਆਉ ਮੈਂ ਤੁਹਾਨੂੰ ਦੱਸਦਾ ਕਿੰਦਾ ਟਰੈਕਟਰ ਲੋਕ ਰਾਵੀ ਦੇ ਵਿੱਚੋਂ ਦੰਬੇ ਆਪਣੇ ਕੱਢ ਰਹੇ ਆ ਰਾਵੀ ਦੇ ਵਿੱਚੋਂ ਦੰਬੇ ਟਰੈਕਟਰ ਲੋਕ ਕੱਢ ਰਹੇ ਆ ਸੋ ਆਪਾਂ ਨੂੰ ਸਤ ਸਜੀਦਾ ਹੋਣਾ ਚਾਹੀਦਾ ਜਜ਼ਬਾਤੀ ਗੱਲਾਂ ਕਰਕੇ ਮਾਹੌਲ ਖਰਾਬ ਕਰਕੇ ਆਪਾਂ ਚਲੇ ਜਾਂਦੇ ਆ ਪਰ ਲੋਕ ਪਿਛਾ ਦੇ ਵੇਖਣ ਦੇ ਅੱਜ ਦੇ ਸੈਸ਼ਨ ਨੂੰ ਸਰਤਾਂ ਤੋਂ ਲੋਦੀ ਦੇ ਲੋਕ ਵੇਖਣ ਦੇ ਸਤਾਂਪੁਰ ਲੋਧੀ ਦੇ ਲੋਕ ਦੇਖਦੇ ਅਸਲ ਫੋਜਪੁਰ ਦੇ ਦੇਖਦੇ ਪੱਟੀ ਦੇ ਦੇਖਦੇ ਲਾਲਜੀਤ ਭੁੱਲੋ ਬੈਠਾ ਸਭ ਤੋਂ ਦੇਖਦੇ ਆ ਕਿ ਸਦਨ ਸਾਡੇ ਬਾਦ ਕੀ ਕਹਿੰਦਾ ਤੇ ਸਦਨ ਸਦਨ ਦਾ ਲੀਡਰ ਦੇਖੋ ਤੁਸੀਂ ਸਰ ਮੈਂ ਤੁਹਾਨੂੰ ਇੱਕ ਗੱਲ ਕਹਿ ਵੀ ਚਾਹਾਂਗਾ بڑے بڑے ਵੱਡੇ ਮਹਾਂਪੂਰ ਸਾਹਿਬ ਦੇ ਨਾਲੇ ਦੇ ਵਿੱਚ ਸਪੀਕਰ ਸਾਹਿਬ ਤੁਸੀਂ ਵੀ ਆਏ ਤਾਂ ਸੇ ਵਾਲੇ ਸੰਤ ਸਾਡੇ ਸੁਧਾਨ ਸਿੰਘ ਜੀ ਬਾਬਾ ਜਗਤਾਰ ਸਿੰਘ ਜੀ ਤਨਦਾਰ ਨਾਲੇ ਬਾਬਾ ਸੁਖਾ ਸਿੰਘ ਸਹਾਲੀਆ ਵਾਲੇ ਸਭ ਇੱਥੇ ਬੰਦ ਬੰਨ੍ਹ ਕੇ ਸੇਵਾ ਕਰਦੇ ਆ ਗਿਆਨੀ ਰਕੀਤ ਸਿੰਘ ਜੀ ਕਾਲ ਤਖਤ ਦੇ ਸਾਬਕਾ ਜ਼ਾਇਦਾਦ ਦਦਾ ਸਾਹਿਬ ਦੇ ਹੱਦ ਗ੍ਰੰਥੀ ਭਾਈ ਬਲਦੇਵ ਸਿੰਘ ਵਡਾਲਾ ਆਪਣੀਆਂ ਟੀਮਾਂ ਲੈ ਕੇ ਸਭ ਕੰਮ ਕਰ ਹੋਇਆ ਸਭ ਮੈਨੂੰ ਕਹਿਣ ਦੇ ਵਿੱਚ ਆਪਣੇ ਐਮਪੀ ਸਾਹਿਬ ਵੀ ਲੱਗੇ ਸਾਡੇ ਐਮਪੀ ਸਾਹਿਬ ਸੰਦੀ ਸਾਹਿਬ ਸਭ ਦਿੱਲੀ ਤੋਂ ਆ ਕੇ ਉਹ ਸਾਡੇ ਨਾਲ ਟ੍ਰੈਕਟਰ ਚੋਂ ਆਉਂਦੇ ਆ ਸਭ ਕਿੱਥੇ ਗਏ ਅੱਜ ਇਹਨਾਂ ਨੇ 75 ਸਾਲ ਦੇ ਸਤਿ ਰਾਜ ਕੀਤਾ ਕਿੱਥੇ ਗਏ ਕਿੱਥੇ ਗਏ ਸਾਬ ਬੰਗੂ ਘਰ ਤਾਂ ਚੜ ਗਏ ਦੀ ਉਹ ਸੁਣ ਲੋ ਗੱਲ ਬਲੇ ਕਿੱਥੇ ਗਏ ਸਾਬ ਸੁਣੋ ਪਿਆ ਵੀ ਸਾਡੀ ਸੁਣ ਲੋਣ ਸੁਣ ਲੋ ਬਾਜਵਾ ਸਾਹਿਬ ਸੁਣ ਲੋ ਸੁਣ ਲੋ ਸੁਣ ਲੋ ਸੁਣੋ ਸੁਣੋ ਕਿੱਥੇ ਗਏ ਸੁਣੋ ਆਹ ਸੁਣੋ ਚੇਰ ਨੂੰ ਟੈਸਟ ਕਰੋ ਆਹ ਸੁਣੋ ਜੋ ਵੀ ਕੁਝ ਚੇਰ ਦੀ ਆਗਿਆ ਤੋਂ ਬਿਨਾ ਕਿਹਾ ਜਾਂਦਾ ਹੈ ਰਿਕਾਰਡ ਨਹੀਂ ਕੀਤਾ ਜਾਵੇ ਚੇਰ ਨੂੰ ਟੈਸਟ ਕਰੋ ਮੈਂ ਚੇਰ ਨੂੰ ਟੈਸਟ ਕਰਾਂ ਜੀ ਬਹੁਤ ਨਾਲ ਨੂੰ ਤੁਸੀਂ ਕਰੋ ਤੁਸੀਂ ਬੈਠੋ ਜੀ ਬਾਈ ਬਾਈ ਜੀ ਬੈਠੋ ਤੁਸੀਂ ਸਾਬ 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 ਜੀ ਇੱਕ ਆ ਸੁਣੋ ਤੁਸੀਂ ਤੁਸੀਂ ਦੋ ਵਾਰ ਗੱਲ ਕੁੜੀ ਕਰ ਲੈਣ ਦੋਨਾਂ ਨੂੰ ਹੀ ਹੀ ਇਜ਼ ਅਬਾਊਟ ਟੂ ਫਿਨਿਸ਼ ਹੀ ਇਜ਼ ਅਬਾਊਟ ਟੂ ਫਿਨਿਸ਼ ਸਾਬ ਜੀ ਹੀ ਇਜ਼ ਅਬਾਊਟ ਟੂ ਫਿਨਿਸ਼ ਜੀ ਜੀ ਬੜਾ ਬੜਾ ਮਾਪੂਸ ਸੈਕਟ ਉਤਰਾਖੰਡ ਤੋਂ ਜੁਪੀ ਤੋਂ ਹਰਿਆਣਾ ਤੋਂ ਰਾਜਸਥਾਨ ਤੋਂ ਦਿੱਲੀ ਤੋਂ ਪੰਜਾਬ ਦੇ ਕੋਨੇ-ਕੋਨੇ ਤੋਂ ਪੰਜਾਬੀ ਟਰਾਲੀਆਂ ਭੱਜ-ਭੱਜ ਕੇ ਟਰੱਕ ਭੱਜ-ਭੱਜ ਕੇ ਉਹਨਾਂ ਨੇ ਸਾਡੀ ਬਾਹ ਫੜੀ ਸਾਲ ਲੀਡਰ ਗਏ ਮੋਦੀ ਸਾਹਿਬ ਨੇ ਸੰਤਰੀ ਮੰਤਰੀ ਭੇਜੇ ਆਪਣੇ ਖਾਲੀ ਹੱਥੀ ਗਏ ਖਾਲੀ ਹੱਥੀ ਵਾਪਸ ਆ ਗਏ ਕੋਚਨੀ ਦਿੱਤਾ ਅਸੀਂ ਕੀ ਕਹਿੰਦਾ ਸੀ ਮੈਂ ਅੱਜ ਵੀ ਕਹਿੰਦਾ ਹੌਸਲੇ ਦੇ ਤੇ ਜਿਨਾਲੇ ਨੂੰ ਦਬਾ ਦਾ ਪਾਣਾ ਤੇ ਖੜੇ ਕਰਨ ਵਾਸਤੇ ਮੋਦੀ ਸਾਹਿਬ ਨੂੰ ਲੈਟਰ ਲਿਖੀ ਸੀ ਸੈਦਾ चौहान ਨਾਲ ਮੀਟਿੰਗ ਕੀਤੀ ਸੀ ਮੈਂ ਇਹ ਸੰਨ 2000 ਕਰੋੜ ਰੁਪਇਆ ਦਿਓ ਅਸੀਂ ਉੱਜੜ ਗਏ ਜਨਾਲੇ ਵਾਲੇ ਸਾਡੀ ਗੱਲ ਨਹੀਂ ਸੁਣੀ ਗਈ ਸਰ ਇਹਨਾਂ ਦਾ ਬੇਟਾ ਆਇਆ ਆ ਜਿਹੜਾ ਜਾਦੇ ਕਿੰਨ ਨੇ ਇਹਨਾਂ ਦਾ ਬੇਟਾ ਆਇਆ ਗੋਲ ਗਾਂਧੀ ਜੀ ਸਾਨੂੰ ਬੜੀ ਵੀਰ ਸੀ ਮੈਂ ਕਿਹਾ ਚਲੋ ਅੱਜ ਆਏ ਤੇ 20 ਦਿਨ ਬਾਅਦ ਆਇਆ ਮੈਂ ਕਿਹਾ 20 ਦਿਨ ਬਾਅਦ ਆਇਆ چلو کچھ نہ تو دے گے جان گے آج سویلے میں سپیکر صاحب سویلے میں کلکولیٹ کاویا رہا سیگا ایک سو جیڑے میں جیڑے مانجوک شکیتا ہے جنہیں انہوں نے ناکس پانچ کیتا ہے جاوے ٹھیک ہے چلو میں کہت تو میں اپنی گل کہت دیا لیٹ ہم کمپلیٹ لیٹ ہم کمپلیٹ لیٹ ہم کمپلیٹ سوئی دار سے جاؤ جی بولو جی انہوں پہلے گا لے ਏ ਆਪਣੀ ਇੱਕ ਪੁਆਇੰਟ ਆਫ ਆਰਡਰ ਦੇ ਪੁਆਇੰਟ ਆਫ ਆਰਡਰ ਕਰਦੇ ਕੰਪਲੀਟ ਕਰਦੇ ਸਾਡਾ ਲੀਡਰ ਉੱਥੇ ਆਇਆ ਹੀ ਇਜ਼ ਨਾਟ ਅ ਮੈਂਬਰ ਆਫ ਦੀ ਠੀਕ ਹੋ ਗਿਆ ਤੁਹਾਡੀ ਗੱਲ ਆ ਗਈ ਨੰਬਰ 1 ਨੰਬਰ 1 ਹੋ ਗਿਆ ਜੀ ਹੋ ਗਿਆ ਨਹੀਂ ਇੱਕ ਸੁਣੋ ਤੇ ਸਹੀ ਬੈਠੋ ਬਾਜਵਾਦੀਆ ਬਾਰੀ ਬਾਰੀ ਇੰਟਰਰਪਟ ਕਰਦੇ ਚਲੋ ਜੀ ਬੋਲੋ ਬੋਲੋ ਜੀ ਬੋਲੋ ਉਹ ਬੈਠੋ ਤੁਸੀਂ ਖੜਾ ਬੋਲੋ ਬੋਲੋ ਸਾਹਿਬ ਸਾਹਿਬ ਜੀ ਦੀ ਗੱਲ ਸੁਣੋ ਬੈਠੋ ਜੀ ਤੁਸੀਂ ਲੈਟੋ ਬੰਦ ਜਾਓ ਆਪਣਾ ਤੁਸੀਂ ਕੰਟੀਨਿਊ ਕਰੋ ਢਾਡੀਵਾਲ ਸਾਹਿਬ ਜੋ ਵੀ ਕੁਝ ਕਹਿਰ ਦੀ ਆਗਿਆ ਤੋਂ ਬਿਨਾ ਕਿਹਾ ਜਾ ਰਿਹਾ ਰਿਕਾਰਡਾ ਕੀਤਾ ਜਾਵੇ ਢਾਡੀਵਾਲ ਸਾਹਿਬ ਕੰਟੀਨਿਊ ਕਰੋ ਮੈਂ ਮੈਂ ਗੱਲ ਕਹਿ ਦਿਆ ਸਾਹਿਬ ਕਿ ਬਹੁਤ ਲੋਕ ਹੈ ਬਹੁਤ ਲੋਕ ਸਾਡੀ ਸਰਕਾਰ ਸਾਡੀ ਸਰਕਾਰ ਨੂੰ ਲੋੜ ਹੈ ਤੁਸੀਂ ਸਭ ਜਲ ਬੋਲੋ ਕਾਰ ਸੇਵਾ ਬਾਬਾ ਜੀ ਨੂੰ ਜਲ ਬੋਲੋ ਸਭ ਇੱਕ ਤੇ ਬੈਠ ਜਾਓ ਠੀਕ ਹੈ امرت سر چلو بولو تولو جی سر آپ کا جواب دین لگا جی آج جہاں بازا صاحب ہیں ਇੱਕ ਨਾਲ ਟੁੱਟੀ ਦੀ ਇਹ ਗੱਲ ਕਾਵੇ ਸਭ ਮੇਰਾ ਪੀਏ ਮੁਖਤਾਰ ਆਵਾਸ ਸਖਾਵਾ ਮੁੰਡਾ ਇਹ ਕੀ ਕਹਿੰਦੇ ਕਾਂਗਰਸੀ ਇੰਨੀਆਂ ਬੇਹੁਜੂਲ ਗੱਲਾਂ ਕਰਦੇ ਜੇ ਮੇਰੇ ਪੀਏ ਦੀ ਜ਼ਮੀਨ ਸਾਥ ਤੋਂ ਹੋ ਜਾਏ ਸਭ ਇੱਕ ਕਨਾਲ ਉਸ ਤੋਂ ਬਚਾ ਦੇ ਕੋਈ ਜ਼ਮੀਨ ਨਾ ਕਹਿੰਦੇ ਜੀ ਉਹਨੇ ਨਾਲ ਕਰਵਾਦੀ ਮੇਰਾ ਨਾਮ ਲੈਂਦਾ 24 ਕਿੰਤੇ ਮੇਰਾ ਕਰ ਦਿੰਦਾ ਸਭ ਮੈਂ ਪਿੰਡ ਦੇ ਦੋ ਟੜਿਆਂ ਦੇ ਆਪੋ ਜੀ ਤੋਰਤੀ ਅਸੀਂ ਬਣਾਤੀ ਸਭ ਕੁਝ ਕਰਤਾ ਮੈਂ ਅੱਗੋਂ ਗੱਲ ਕਹਿ ਲਿਆ ਸੀਗਾ ਸੁਣਦੇ ਜੀ ਵਾਜਵਾ ਜੀ ਆਪਾਂ ਇੱਥੇ ਰਾਜਨੀਤੀ ਕਰਨ ਨਹੀਂ ਆਏ ਜੀ ਅੱਜ ਦਾ ਸੈਸ਼ਨ ਉਹਨਾਂ ਲੋਕਾਂ ਲਈ ਹੈ ਜਿੰਨਾਂ ਦੇ ਕੰਮ